ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਡਰੈਗਨ ਦੀ। ਤੇ ਵੈਸੇ ਤੇ ਕੁਦਰਤ ਨੇ ਜਿੰਨੇ ਵੀ ਫਲ ਦਿੱਤੇ ਹਨ, ਹਰ ਫਲ ਦਾ ਕਿਤੇ ਨਾ ਕਿਤੇ ਫਾਇਦਾ ਹੈ, ਪਰ ਅਸੀਂ ਆਮ ਤੌਰ 'ਤੇ ਇਹਨਾਂ ਦਾ ਇਸਤੇਮਾਲ ਜਾਂ ਇਹਨਾਂ ਦੇ ਗੁਣਾਂ ਬਾਰੇ ਬਹੁਤ ਘੱਟ ਇਸਤੇਮਾਲ ਕਰਦੇ ਹਾਂ। ਡਰੈਗਨ ਫਰੂਟ ਜਿਹੜਾ, ਇਹ ਬਹੁਤ ਹੀ ਮਿੱਠਾ ਹੁੰਦਾ ਹੈ ਅਤੇ ਇਹ ਅਮਰੀਕਾ, ਮੈਕਸੀਕੋ ਆਦਿ ਵਿੱਚ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ। ਤੇ ਇਹ ਆਮ ਤੌਰ 'ਤੇ ਪਾਚਨ ਕਿਰਿਆ, ਹਾਜ਼ਮਾ ਠੀਕ ਕਰਨ ਲਈ ਇਹ ਰਾਮਬਾਣ ਹੈ। ਇਸ ਵਿੱਚ ਵਿਟਾਮਿਨ ਸੀ ਤੇ ਵਿਟਾਮਿਨ ਈ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ। ਡਰੈਗਨ ਦੇ ਵਿੱਚ ਕੈਲਰੀ, ਫਾਈਬਰ ਬਹੁਤ ਮਾਤਰਾ ਵਿੱਚ ਹੁੰਦਾ ਹੈ। ਔਰਤਾਂ ਲਈ ਬਹੁਤ ਗੁਣਕਾਰੀ ਹੈ। ਇਹ ਔਰਤਾਂ ਦੇ ਬਰੈਸਟ ਕੈਂਸਰ ਨੂੰ ਠੀਕ ਕਰਦਾ ਹੈ। ਡਰੈਗਨ ਫਰੂਟ ਜਿਹੜਾ ਹੈ, ਇਹ ਦਿਲ ਦੇ ਰੋਗਾਂ ਲਈ ਬਹੁਤ ਜ਼ਿਆਦਾ ਗੁਣਕਾਰੀ ਹੈ। ਡਰੈਗਨ ਫਰੂਟ ਜਿਹੜਾ ਬਹੁਤ ਜ਼ਿਆਦਾ ਮਾਤਰਾ ਵਿੱਚ ਹੈਲਦੀ ਬੈਕਟੀਰੀਆ ਹੁੰਦੇ ਹਨ, ਜੋ ਸਾਡੇ ਸਰੀਰ ਨੂੰ ਨੁਕਸਾਨ ਨਹੀਂ ਹੋਣ ਦਿੰਦਾ। ਗੰਠੀਏ ਦੇ ਮਰੀਜ਼ਾਂ ਲਈ, ਜੋੜਾਂ ਦੇ ਦਰਦ ਲਈ ਇਹ ਫਰੂਟ ਬਹੁਤ ਗੁਣਕਾਰੀ ਹੈ। ਇਸ ਵਿੱਚ ਓਮੇਗਾ 3 ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ ਤੇ ਇਸ ਵਿੱਚ ਜਿਹੜੇ ਕਾਲੇ ਰੰਗ ਦੇ ਬੀਜ ਹਨ, ਉਹ ਓਮੇਗਾ 3 ਹੀ ਹੈ। ਇਹ ਕੋਲੈਸਟਰੋਲ ਨੂੰ ਵੀ ਘੱਟ ਕਰਦਾ ਹੈ। ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਗੁਣਕਾਰੀ ਹੈ। ਇਹ ਠੰਡਾ ਫਲ ਹੈ ਤੇ ਤਾਕਤ ਵਾਲਾ ਫਲ ਹੈ। ਇਹ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਸ਼ਿਕਾਇਤ ਜ਼ਿਆਦਾ ਰਹਿੰਦੀ ਹੈ, ਉਹਨਾਂ ਨੂੰ ਡਰੈਗਨ ਫਰੂਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਹ ਹੈ ਤੇ ਕਾਫੀ ਮਹਿੰਗਾ ਹੈ, ਪਰ ਆਪਣੀ ਸਿਹਤ ਨਾਲੋਂ ਕੋਈ ਮਾੜਾ ਨਹੀਂ ਹੈ, ਚੰਗਾ ਹੈ ਆਪਣੀ ਸਿਹਤ ਲਈ। ਅਗਰ ਜੇ ਮਹਿੰਗਾ ਵੀ ਹੈ, ਫਿਰ ਵੀ ਇਸ ਨੂੰ ਇਸਤੇਮਾਲ ਚਾਹੇ ਥੋੜ੍ਹਾ ਹੀ ਕਰੋ, ਕਰਨਾ ਚਾਹੀਦਾ।
ਤੇ ਬਾਕੀ ਇਸ ਤੋਂ ਇਲਾਵਾ ਇਹ ਫਰੂਟ ਜਿਨ੍ਹਾਂ ਨੂੰ ਭੁੱਖ ਬਹੁਤ ਘੱਟ ਲੱਗਦੀ ਹੈ ਤੇ ਉਹਨਾਂ ਲਈ ਇਹ ਬਹੁਤ ਵਧੀਆ ਫਰੂਟ ਹੈ। ਤੁਸੀਂ ਇੱਕ ਵਾਰੀ ਇੱਕ ਡਰੈਗਨ ਖਾ ਲਓਗੇ ਤਾਂ ਤੁਸੀਂ ਦੇਖੋਗੇ ਵੀ ਤੁਹਾਨੂੰ ਭੁੱਖ 40% ਤੁਹਾਡੀ ਭੁੱਖ ਜਿਹੜੀ ਉਹ ਘੱਟ ਜਾਏਗੀ। ਬਾਕੀ ਤੁਸੀਂ ਇਹਨੂੰ ਸਲਾਦ ਦੇ ਵਿੱਚ ਵੀ ਲੈ ਸਕਦੇ ਹੋ, ਇਹਦਾ ਜੂਸ ਵੀ ਪੀ ਸਕਦੇ ਹੋ ਤੇ ਵੈਸੇ ਵੀ ਇਹ ਖਾ ਸਕਦੇ ਹੋ। ਤੇ ਜਿਹੜਾ ਡਰੈਗਨ ਫਰੂਟ ਹੈ, ਇਹ ਆਮ ਤੌਰ 'ਤੇ ਸ਼ੇਕ ਬਣਾ ਕੇ ਵੀ, ਆਈਸਕ੍ਰੀਮ ਦੇ ਵਿੱਚ ਪਾ ਕੇ ਵੀ ਇਹ ਲਿਆ ਜਾਂਦਾ ਹੈ। ਬਾਕੀ ਜੇ ਅਗਰ ਤੁਹਾਨੂੰ ਖੂਨ ਦੀ ਕਮੀ ਹੈ ਤਾਂ ਇਹ ਖੂਨ ਦੀ ਕਮੀ ਵੀ ਇਹ ਦੂਰ ਕਰਦਾ ਹੈ। ਬਾਕੀ ਜਿਨ੍ਹਾਂ ਦੀਆਂ ਅੱਖਾਂ ਦੀ ਰੋਸ਼ਨੀ ਘੱਟ ਹੈ ਜਾਂ ਮੋਤੀਆ ਉਤਰਿਆ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿਨ੍ਹਾਂ ਦੇ ਪਰਵਾਲ, ਅੱਖਾਂ ਦੇ ਨੀਚੇ ਵਾਲਾ ਹਿੱਸਾ ਉੱਪਰ ਨੂੰ ਉੱਠ ਜਾਂਦਾ ਹੈ, ਉਹਨਾਂ ਲਈ ਵੀ ਇਹ ਬਹੁਤ ਗੁਣਕਾਰੀ ਹੈ। ਬਾਕੀ ਆਮ ਤੌਰ 'ਤੇ ਦੇਖਿਆ ਜਾਏ ਤਾਂ ਇਸ ਨੂੰ ਅਸਥਮਾ ਵਾਲੇ ਮਰੀਜ਼, ਸਾਹ ਦੀ ਬਿਮਾਰੀ ਹੈ, ਤੁਸੀਂ ਅਗਰ ਚੜ੍ਹਾਈ ਚੜ੍ਹਦੇ ਹੋ ਤਾਂ ਤੁਹਾਨੂੰ ਸਾਹ ਦੀ ਪ੍ਰੋਬਲਮ ਆਉਂਦੀ ਹੈ ਜਾਂ ਤੁਹਾਨੂੰ ਖਾਂਸੀ ਬਹੁਤ ਆਉਂਦੀ ਹੈ ਜਾਂ ਤੁਹਾਡਾ ਸਾਹ ਫੁੱਲਦਾ ਹੈ, ਤਾਂ ਇਸ ਦਾ ਇਸਤੇਮਾਲ ਲਗਾਤਾਰ ਕਰੋ ਤੇ ਤੁਸੀਂ ਦੇਖੋਗੇ ਵੀ ਤੁਹਾਡੀ ਜਿਹੜੀ ਖਾਂਸੀ ਆ ਉਹ ਵੀ ਠੀਕ ਹੋ ਜਾਏਗੀ। ਬਾਕੀ ਸਕਿਨ, ਆਮ ਤੌਰ 'ਤੇ ਦੇਖਿਆ ਤੁਹਾਡੀ ਉਮਰ ਦੇ ਹਿਸਾਬ ਨਾਲ ਤੁਹਾਡੀ ਸਕਿਨ ਢਿੱਲੀ ਪੈ ਜਾਂਦੀ ਹੈ। ਅਗਰ ਡਰੈਗਨ ਫਰੂਟ ਖਾਂਦੇ ਹੋ ਤਾਂ ਤੁਹਾਡੀ ਸਕਿਨ ਜਿਹੜੀ ਉਹ ਢਿੱਲੀ ਨਹੀਂ ਹੋਏਗੀ, ਸਕਿਨ ਨੂੰ ਟਾਈਟ ਕਰਕੇ ਰੱਖੇਗਾ। ਬਾਕੀ ਅਗਰ ਜੇ ਤੁਹਾਡੀ ਦਰਦ ਨਹੀਂ ਹਟਦੀ ਕਿਤੇ ਵੀ, ਪੁਰਾਣੀ ਤੋਂ ਪੁਰਾਣੀ ਦਰਦ ਦਾ ਵੀ ਇਹ ਇਲਾਜ ਕਰਦਾ ਹੈ। ਬਾਕੀ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਮੋਤੀਆ ਬਿੰਦ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਸ਼ੂਗਰ ਦੇ ਮਰੀਜ਼ਾਂ ਦਾ ਲਈ ਬਹੁਤ ਹੀ ਵਧੀਆ ਫਲ ਹੈ ਅਤੇ ਇਸ ਦਾ ਨੁਕਸਾਨ ਤਕਰੀਬਨ ਬਹੁਤ ਘੱਟ ਹੈ। ਬੀਪੀ ਦੇ ਮਰੀਜ਼ਾਂ ਲਈ ਵੀ ਇਹ ਬਹੁਤ ਵਧੀਆ ਫਰੂਟ ਹੈ। ਐਂਟੀਵਾਇਰਸ ਹੈ, ਦੰਦਾਂ ਦੇ ਲਈ ਬਹੁਤ ਵਧੀਆ ਹੈ। ਤੁਹਾਨੂੰ ਦੰਦਾਂ ਦੀ ਕੋਈ ਪ੍ਰੋਬਲਮ ਹੈ, ਇਹਦਾ ਇਸਤੇਮਾਲ ਕਰੋ ਤੇ ਤੁਹਾਡੇ ਸਰੀਰ ਦੇ ਜਿਹੜੇ ਸੈੱਲ ਘੱਟ ਜਾਂਦੇ ਆ, ਤੁਸੀਂ ਡਰੈਗਨ ਦਾ ਫਰੂਟ ਇਸਤੇਮਾਲ ਕਰੋ ਤੇ ਤੁਹਾਡੇ ਸੈੱਲ ਜਿਹੜੇ ਵਧਣੇ ਸ਼ੁਰੂ ਹੋ ਜਾਣਗੇ।
ਬਾਕੀ ਸ਼ੂਗਰ ਦੇ ਮਰੀਜ਼ਾਂ ਨੂੰ, ਜਿਨ੍ਹਾਂ ਨੂੰ ਸ਼ੂਗਰ ਦੇ ਮਰੀਜ਼ ਹਨ, ਉਹਨਾਂ ਨੂੰ ਇਸ ਦਾ ਘੱਟ ਇਸਤੇਮਾਲ ਕਰਨਾ ਚਾਹੀਦਾ ਹੈ। ਜਿਨ੍ਹਾਂ ਦੀ ਸਰਜਰੀ ਹੋਈ ਹੋਈ ਹੈ, ਉਹਨਾਂ ਨੂੰ ਇਹ ਨਹੀਂ ਲੈਣਾ ਚਾਹੀਦਾ। ਬਾਕੀ ਜ਼ਿਆਦਾ ਖਾਣ ਨਾਲ ਤੁਹਾਨੂੰ ਲੂਜ ਮੋਸ਼ਨ ਲੱਗ ਜਾਂਦੇ ਹਨ ਤੇ ਜ਼ਿਆਦਾ ਨਾ ਖਾਓ। ਤੇ ਬਾਕੀ ਇਸ ਤੋਂ ਇਲਾਵਾ ਅਗਰ ਜੇ ਤੁਸੀਂ ਇਹ ਫਰੂਟ ਖਾਂਦੇ ਹੋ ਤਾਂ ਤੁਹਾਨੂੰ ਖਾਸ ਕਰਕੇ ਰਾਤ ਨੂੰ ਇਹ ਫਰੂਟ ਜਿਹੜਾ ਇਹ ਨਹੀਂ ਖਾਣਾ ਚਾਹੀਦਾ। ਬਾਕੀ ਖੂਨ ਨੂੰ ਇਹ ਪਤਲਾ ਕਰਦਾ ਹੈ ਤੇ ਭੁੱਖ ਨੂੰ ਇਹ ਵਧਾਉਂਦਾ ਹੈ। ਤੇ ਮੈਂ ਪਹਿਲੇ ਵੀ ਦੱਸਿਆ ਵੀ ਇਸ ਵਿੱਚ ਵਿਟਾਮਿਨ ਸੀ ਤੇ ਵਿਟਾਮਿਨ ਈ ਬਹੁਤ ਭਰਪੂਰ ਮਾਤਰਾ ਦੇ ਵਿੱਚ ਮਿਲਦਾ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ਼੍ਰੀ ਅਕਾਲ ਜੀ।